ਇਸ ਮੰਡਲ ਦੇ ਪ੍ਰਭਾਰੀ ਵਿਸ਼ਾਲ ਗੁਲਾਟੀ ਜੀ, ਵਿਪਲਵ ਵਿਨਾਇਕ ਜੀ, ਵਰਿੰਦਰ ਸਹਿਗਲ ਜੀ ਔਰ ਇਸ ਮੰਡਲ ਦੇ ਪ੍ਰਧਾਨ ਮਨੂ ਅਰੋੜਾ ਜੀ ਔਰ ਬਾਕੀ ਮੇਰੇ ਆਏ ਸਾਰੇ ਸਾਥੀਓ, ਮੈਂ ਨਾਮਾਂ ਦੀ ਤਫਸੀਲ 'ਚ ਨਹੀਂ ਪਵਾਂਗਾ। ਮੈਂ ਗੱਲਾਂ ਕਰਨੀਆਂ ਸਿਰਫ ਦੋ ਜਾਂ ਤਿੰਨ ਜਾਂ ਚਾਰ, ਇਸ ਤੋਂ ਬਾਅਦ ਗੱਲਾਂ ਨਹੀਂ ਕਰਨੀਆਂ। ਦੋਸਤੋ, ਜਿਹੜੇ ਇਲੈਕਸ਼ਨ ਹੁੰਦੇ ਨਾ, ਇਲੈਕਸ਼ਨ ਤਿੰਨ ਪ੍ਰਕਾਰ ਦੇ ਹੁੰਦੇ ਆ। ਇੱਕ ਇਲੈਕਸ਼ਨ ਹੁੰਦਾ ਕਾਉਂਸਲਰ ਦਾ, ਇੱਕ ਇਲੈਕਸ਼ਨ ਹੁੰਦਾ ਐਮਐਲਏ ਦਾ, ਦੂਜਾ ਹੁੰਦਾ ਦੇਸ਼ ਦੇ ਪ੍ਰਧਾਨ ਮੰਤਰੀ ਦਾ। ਜਿਹੜਾ ਅੱਜ ਆਪਾਂ ਇਲੈਕਸ਼ਨ ਲੜਨ ਜਾ ਰਹੇ ਆ, ਇਹ ਇਲੈਕਸ਼ਨ ਆ ਦੇਸ਼ ਦਾ ਪ੍ਰਧਾਨ ਮੰਤਰੀ ਚੁਣਨਾ। ਔਰ ਦੇਸ਼ ਦਾ ਪ੍ਰਧਾਨ ਮੰਤਰੀ ਕੌਣ, ਕਿਹਨੂੰ ਚੁਣਨਾ? ਜਿਹੜਾ ਦੇਸ਼ ਨੂੰ ਚਲਾ ਸਕੇ, ਜਿਹੜਾ ਦੇਸ਼ ਨੂੰ ਅੱਗੇ ਲੈ ਕੇ ਜਾ ਸਕੇ, ਦੇਸ਼ ਦੀ ਤਰੱਕੀ ਕਰੇ, ਹਰ ਇੱਕ ਧਰਮ ਬਾਰੇ ਸੋਚੇ, ਚਾਹੇ ਉਹ ਹਿੰਦੂ ਹੋਵੇ, ਚਾਹੇ ਮੁਸਲਮ ਹੋਵੇ, ਚਾਹੇ ਸਿੱਖ ਹੋਵੇ, ਚਾਹੇ ਈਸਾਈ ਹੋਵੇ। ਔਰ ਮੇਰੇ ਹਿਸਾਬ ਨਾਲ ਸਾਰੀਆਂ ਉਪਲਬਧੀਆਂ, ਸਾਰੀਆਂ ਕੁਆਲਿਟੀਆਂ ਸ਼੍ਰੀ ਨਰਿੰਦਰ ਮੋਦੀ ਦੇ ਵਿੱਚ ਕੁੱਟ-ਕੁੱਟ ਕੇ ਭਰੀਆਂ ਹੋਈਆਂ। ਸਾਰੇ ਪ੍ਰਧਾਨ ਮੰਤਰੀ ਸਾਰੇ ਬਣਨਾ ਚਾਹੁੰਦੇ ਆ, ਸੀਟਾਂ ਤੇ ਲੜ ਰਹੇ ਆ 20-20, 25-25, 30-30, ਪਰ ਪ੍ਰਧਾਨ ਮੰਤਰੀ ਸਾਰੇ ਬਣਨਾ ਚਾਹੁੰਦੇ ਆ। ਕੋਈ ਵੀ ਇਸ ਦੇਸ਼ ਵਾਸਤੇ ਲੜਨਾ ਨਹੀਂ ਚਾਹੁੰਦਾ। ਮੈਂ ਗੱਲ ਕਰੂੰਗਾ ਕਾਂਗਰਸ ਪਾਰਟੀ ਦੀ, ਘੁਟਾਲਿਆਂ ਦੀ ਜਨਨੀ, ਭ੍ਰਸ਼ਟਾਚਾਰ ਦੀ ਜਨਨੀ। ਔਰ ਇਸ ਦੇਸ਼ ਦੇ ਅੱਜ ਤੱਕ ਜਿੰਨੀਆਂ ਵੀ ਘੁਟਾਲੇ ਹੋਏ ਆ ਜਾਂ ਘੁਟਾਲਿਆਂ ਦਾ ਜਿਹਨੂੰ ਕਹਿ ਦੋ ਆਪਾਂ ਮਾਸਟਰ ਮਾਈਂਡ, ਉਹ ਕਾਂਗਰਸ ਪਾਰਟੀ ਰਹੀ ਹੈ। ਜਿੰਨੀਆਂ ਸਮੱਸਿਆਵਾਂ, ਸਾਰੀਆਂ ਸਮੱਸਿਆਵਾਂ ਦੀ ਜਨਨੀ ਕਾਂਗਰਸ ਪਾਰਟੀ ਰਹੀ ਹੈ। ਉਹ ਖੁਦ ਕਿੰਨੀ ਸੀਟਾਂ ਤੋਂ ਲੜ ਰਹੀ ਹੈ? ਕੁਛ 100, ਮੇਰੇ ਖਿਆਲ ਨਾਲ 70, ਪਤਾ ਨਹੀਂ 75 ਸੀਟਾਂ ਤੋਂ ਲੜ ਰਹੀ ਹੈ। ਇਹ ਕੋਈ ਵੀ ਬੰਦਾ ਦੇਸ਼ ਦੀ ਜਨਤਾ, ਦੇਸ਼ ਦੇ ਉੱਤੇ ਰਾਜ ਕਰਨ ਵਾਸਤੇ ਨਹੀਂ ਲੜ ਰਿਹਾ, ਇਹ ਲੜ ਰਹੇ ਆ ਸਿਰਫ ਆਪਣਾ ਵਜੂਦ ਬਚਾਉਣ ਵਾਸਤੇ।
ਖਰਾਬ ਹੈ। ਮੈਂ ਇੱਕ ਗੱਲ ਕਹਿਣਾ ਚਾਹਾਂਗੀ। ਜਦੋਂ ਪ੍ਰਧਾਨ ਮੰਤਰੀ ਜੀ ਆਏ ਤੇ ਇੱਕ ਗੱਲ ਕਹੀ ਗਈ ਸੀ।
ਦੀ ਤਾਦਾਦ ਦੇ ਵਿੱਚ ਰਾਮ ਸੇਤੂ ਦੇ ਲਈ ਲੋਕ ਲੱਖਾਂ ਦੀ ਤਾਦਾਦ ਦੇ ਵਿੱਚ ਦਿੱਲੀ ਇਕੱਠੇ ਹੋ ਗਏ ਸੀਗੇ। ਮੇਰੇ ਖਿਆਲ ਇੱਥੋਂ ਲੁਧਿਆਣੇ ਦੇ ਵਿੱਚੋਂ ਵੀ ਲੋਕ ਇੱਥੋਂ ਲੱਖਾਂ ਦੀ ਤਾਦਾਦ ਦੇ ਵਿੱਚ ਜਦੋਂ ਇਕੱਠੇ ਹੋਏ ਸੀਗੇ ਤੇ ਮੇਰੇ ਖਿਆਲ ਉੱਥੇ ਜਦੋਂ ਕਰੋੜਾਂ ਦੀ ਤਾਦਾਦ 'ਚ ਪਹੁੰਚੇ ਤਾਂ ਸਭ ਨੂੰ ਪਤਾ ਲੱਗ ਗਿਆ ਵੀ ਰਾਮ ਜਨਮ ਭੂਮੀ ਦੇ ਉੱਤੇ ਜਿਹੜਾ ਰਾਮ ਸੇਤੂ ਮੰਦਰ ਦੇ ਵਿੱਚ ਕਾਲਪਨਿਕ ਲੋਕ ਕਹਿ ਰਹੇ ਨੇ ਤੇ ਉਹ ਰਾਮ ਜਨਮ ਭੂਮੀ ਤੇ ਇੱਕ ਨਾ ਇੱਕ ਦਿਨ ਰਾਮ ਜਨਮ ਭੂਮੀ ਬਣੇਗੀ। ਉਹ ਕਹਿੰਦੇ ਸੀ ਵੀ ਰਾਮ ਜਨਮ ਭੂਮੀ ਬਾਰ-ਬਾਰ ਕਹਿੰਦੇ ਆ, ਮਗਰ ਇਹ ਤਰੀਕ ਨਹੀਂ ਦੱਸਦੇ। ਮਗਰ ਮੋਦੀ ਜੀ ਨੇ ਤਰੀਕ ਨਹੀਂ ਔਰ ਰਾਮ ਜਨਮ ਭੂਮੀ ਤੇ ਸ਼ਿਲਾਨਿਆਸ।
ਘੋਸ਼ਣਾ ਕੀਤੀ ਕਿ ਅਸੀਂ ਰਾਮ ਮੰਦਿਰ, ਭਗਵਾਨ ਸ਼੍ਰੀ ਰਾਮ ਲੱਲਾ ਜੀ ਦੇ ਦਰਸ਼ਨ ਕਰਨ ਨਹੀਂ ਜਾਵਾਂਗੇ। ਇਹਨਾਂ ਦੀ ਸੋਚ ਅੱਜ ਜਗ ਜ਼ਾਹਿਰ ਹੋ ਗਈ। ਭਗਵਾਨ ਸ਼੍ਰੀ ਰਾਮ ਨੂੰ ਹਰ ਧਰਮ ਦਾ ਵਿਅਕਤੀ, ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ, ਹਿੰਦੂ ਹੋਵੇ, ਸਿੱਖ ਹੋਵੇ, ਮੁਸਲਮਾਨ ਹੋਵੇ, ਈਸਾਈ ਹੋਵੇ, ਭਗਵਾਨ ਸ਼੍ਰੀ ਰਾਮ ਜੀ ਦੀ, ਪ੍ਰਭੂ ਸ਼੍ਰੀ ਰਾਮ ਨੂੰ ਇੱਜ਼ਤ ਦਿੰਦਾ ਹੈ। ਔਰ ਇਸ ਪਾਰਟੀ ਨੇ ਇਹ ਘੋਸ਼ਣਾ ਕਰਕੇ ਆਪਣੇ ਇਰਾਦੇ ਜ਼ਾਹਿਰ ਕਰਤੇ।
ਦੇ ਬੈਠੇ ਸੀ, ਉਹ ਪਹੁੰਚ ਚੁੱਕੇ ਨੇ, ਇੰਤਜ਼ਾਰ ਦੀ ਘੜੀਆਂ ਖਤਮ। ਰਵਨੀਤ ਸਿੰਘ ਬਿੱਟੂ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਬਿੱਟੂ ਜੀ ਕੋ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਐਮਪੀ ਸਾਹਿਬ।
ਇੱਧਰ ਇੱਧਰ, ਤੁਹਾਡੇ ਵਾਸਤੇ ਇੱਕ ਸ਼ੇਰ ਅਰਜ਼ ਕਰਨ ਲੱਗਾ। गुल गुलशन गुलफाम, आइए रवनीत बिट्टू जी, आज की शाम आपके नाम। जय।
ਸ਼੍ਰੀ ਨਰਿੰਦਰ ਮੋਦੀ। ਦੋਸਤੋ, ਅੱਜ ਦੇ ਇਸ ਕਾਰਜਕ੍ਰਮ ਦੇ ਵਿੱਚ ਸਾਡੇ ਲੋਕ ਸਭਾ ਹਲਕਾ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਤੇ ਲੋਕ ਸਭਾ ਦੇ ਕੈਂਡੀਡੇਟ ਭਾਰਤੀ ਜਨਤਾ ਪਾਰਟੀ ਦੇ ਸਰਦਾਰ ਰਵਨੀਤ ਸਿੰਘ ਬਿੱਟੂ ਜੀ, ਇਹਨਾਂ ਦਾ ਸਵਾਗਤ ਹੈ। ਤੋ ਹੁਣ ਆਪਾਂ ਇਹਨਾਂ ਨੂੰ ਸੁਣਨਾ, ਅਸੀਂ ਜ਼ਿਆਦੀਆਂ ਗੱਲਾਂ ਦੇ ਵਿੱਚ।
ਭਾਰਤੀ ਜਨਤਾ ਪਾਰਟੀ। ਦੋਸਤੋ, ਸਾਡੇ ਵਿੱਚ ਜਿਹਨਾਂ ਨੂੰ ਅਸੀਂ ਬਹੁਤ ਦੇਰ ਦੇ ਸੁਣਨ ਵਾਸਤੇ ਬੈਠੇ ਸੀ, ਤੁਸੀਂ ਬਹੁਤ ਦੇਰ ਦਾ ਇੰਤਜ਼ਾਰ ਕਰ ਰਹੇ ਸੀ ਇਹਨਾਂ ਦਾ, ਘੱਟੋ ਘੱਟ 2 ਘੰਟੇ ਹੋ ਗਏ। ਤੇ ਮੈਂ ਹੁਣ ਬਿੱਟੂ ਜੀ ਨੂੰ ਕਹਾਂਗਾ, ਜ਼ਿਆਦਾ ਗੱਲਾਂ 'ਚ ਨਹੀਂ ਪਵਾਂਗਾ, ਕਿ ਬਿੱਟੂ ਜੀ ਨੂੰ ਕਹਾਂਗਾ ਕਿ ਸਾਰੀ ਜਨਤਾ ਨੂੰ ਆਪਣੇ ਵਿਚਾਰ ਦੱਸਣ, ਆਪਣਾ ਵਿਜ਼ਨ ਦੱਸਣ।
ਅੱਜ ਤੱਕ ਦੀਆਂ ਜਿਨ੍ਹਾਂ ਮੈਂ ਸਮਝਦਾ ਸਭ ਤੋਂ ਵਧੀਆ ਮੀਟਿੰਗ, ਡਿਸਪਲੇ ਤੇ ਸਾਰਾ ਐਨ ਅਰੇਂਜਮੈਂਟ ਬਹੁਤ ਸੋਹਣਾ। ਪਹਿਲਾਂ ਤਾਂ ਮੋਦੀ ਸਾਹਿਬ ਦਾ ਇਹ ਧੰਨਵਾਦ ਤੁਹਾਡੇ ਵੱਲੋਂ ਵੀ ਜਿਹੜਾ ਉਹਨਾਂ ਨੇ ਸਾਡੀ ਬੇਨਤੀ, ਸਾਡੀ ਰਿਕੁਐਸਟ ਉਹਨਾਂ ਨੇ ਮੰਨੀ ਵੀ ਭਾਈ ਪੰਜਾਬ ਦੇ ਵਿੱਚ ਵੀ 13 ਦੀਆਂ 13 ਸੀਟਾਂ ਤੇ ਬੀਜੇਪੀ ਨੂੰ ਇਕੱਲੇ ਲੜਾਓ। ਇਹ ਤੁਹਾਡਾ ਮੈਸੇਜ ਸੀ, ਤੁਹਾਡਾ ਸੁਨੇਹਾ ਸੀ ਜਿਹੜਾ ਉਹਨਾਂ ਨੇ ਕਬੂਲ ਕੀਤਾ ਤੇ ਸਾਡੇ ਵਰਗਿਆਂ ਨੂੰ ਆਪਣੇ ਨਾਲ ਰਲਾ ਕੇ ਟਿਕਟਾਂ ਦਿੱਤੀਆਂ। ਦੂਜੀ ਗੱਲ ਇਹ ਆ ਵੀ ਸਾਨੂੰ ਵੀ ਮੌਕਾ ਮਿਲਣਾ, ਉਹਨਾਂ ਨੇ ਤਾਂ ਧੰਨਵਾਦ ਹੈ, ਪਰ ਅਸੀਂ ਵੀ ਜੋ ਉਹਨਾਂ ਨੂੰ ਵੋਟ ਪਾਉਣਾ ਚਾਹੁੰਦੇ ਸੀ। ਆਪਣੇ ਦੇਸ਼ ਦਾ ਸਭ ਤੋਂ ਮਜ਼ਬੂਤ ਲੀਡਰ ਕੌਣ ਆ? ਇੱਕੋ ਨਾਂ ਆਊਗਾ, ਉਹ ਰਾਹੁਲ ਗਾਂਧੀ ਦਾ ਥੋੜੀ ਆਊ। ਉਹ ਤਾਂ ਇਹ ਤਾਂ ਜਾਂ ਕੇਜਰੀਵਾਲ ਦਾ ਆਊ, ਜੇਲ੍ਹ 'ਚ ਬੈਠਾ ਹੈ, ਕੱਲ ਨੂੰ ਬੇਲ ਲੱਗੀ ਆ।
ਹੈਲੋ, ਹਾਂ। ਹਾਂ।
ਤੇ ਮੈਂ ਇਹ ਕਹਿ ਰਿਹਾ ਸੀ
ਕੀ? ਨਹੀਂ, ਦੂਜਾ ਲਿਓ।
ਤੇ ਦੂਜੀ ਵੀ ਗੱਲ,
ਨਹੀਂ, ਉਹ ਨਹੀਂ ਲੈਣਾ, ਉਹ ਨਹੀਂ ਲੈਣਾ।
ਨਾ ਖਾਊਂਗਾ ਨਾ ਕੋਈ ਅੱਗੇ ਆ ਨਾ ਕੋਈ ਪਿੱਛੇ ਆ। ਕੱਲੀ ਮਾਂ ਸੀ, ਇੱਕ ਮਾਂ, ਉਹ ਵੀ ਚਲੀ ਗਈ। ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂਗਾ, ਸਿਰਫ 140 ਕਰੋੜ ਲੋਕਾਂ ਨਾਲ ਲੈਣਾ ਦੇਣਾ ਹੈ। ਆਪਾਂ ਨੂੰ ਹਜੇ ਕਿਉਂ ਨਹੀਂ ਪਤਾ ਕਿ ਸਾਡੇ ਕੋਲ ਨੌਜਵਾਨਾਂ ਦੀ ਤਾਕਤ ਆ। ਇੱਕ ਐਪਲ ਦੀ ਕੰਪਨੀ, ਇੱਕ ਜਿਹੜਾ ਟੈਲੀਫੋਨ ਮੋਬਾਈਲ ਆ ਚੱਲ ਰਿਹਾ, ਇੱਕ ਕੰਪਨੀ ਆ ਰਹੀ ਆ, ਉਹਨੇ ਇੱਕ ਨੇ ਇਹੋ ਜਿਹੀਆਂ 100 500 ਹੋਣੀਆਂ, ਇੱਕ ਜਿਹੜੀ ਆ ਉਹ 1 ਲੱਖ, ਐਪਲ ਕੰਪਨੀ ਕੱਲੀ 1 ਲੱਖ ਮੁਲਾਜ਼ਮ ਨੂੰ ਨੌਕਰੀ ਦੇ ਸਕਦੀ। ਉਹਦੇ ਵਿੱਚ ਇਹ ਨਹੀਂ, ਉੱਥੇ ਤਾਂ ਏਸੀ ਚੱਲਣੇ ਆ ਅੰਦਰ, ਐਨ ਜਾਣਾ ਡਰੈਸ ਪ੍ਰੋਪਰ। ਤੁਸੀਂ 25, 45, 50 ਹਜ਼ਾਰ ਤੋਂ ਘੱਟ ਕਿਸੇ ਦੀ ਲੱਖਾਂ 'ਚ, ਕੋਈ ਸੀਈਓ, ਕੋਈ ਇੰਜੀਨੀਅਰ, ਕੋਈ ਵੈਲਡਰ, ਕੋਈ ਟੈਕਨੀਸ਼ੀਅਨ, ਕੋਈ ਪਲੰਬਰ, ਕਿਉਂਕਿ ਐਡੀ ਫੈਕਟਰੀ ਉੱਥੇ ਸਭ ਕੁਝ, ਕੋਈ ਏਸੀ ਠੀਕ ਕਰਨ ਵਾਲਾ, ਕੋਈ ਪੱਖੇ ਠੀਕ ਕਰਨ ਵਾਲਾ, ਹਰ ਬੰਦਾ ਇੱਕ ਜੇ ਇੱਕ ਆ ਜੇ, ਇੱਕ ਸ਼ਹਿਰ ਸਾਰਾ ਐਡਜਸਟ ਹੋ ਜਾਊ। ਤੇ ਆਉਣ ਵਾਲੇ 5 ਸਾਲ 'ਚ ਜਿਹੜਾ ਕਹਿੰਦੇ ਆ ਨਾ ਮੋਦੀ ਜੀ, ਸ਼੍ਰੇਸ਼ਟ ਭਾਰਤ, ਆ ਨੌਜਵਾਨ ਜਿਹੜੀ ਪੀੜ੍ਹੀ ਬੈਠੀ ਆ 2047 ਤੱਕ ਇਹ ਸਾਰੇ ਸ਼੍ਰੇਸ਼ਟ ਭਾਰਤ ਦੇਖਣਗੇ। ਇਹਨਾਂ ਦੀ ਉਮਰ ਤਾਂ 20 ਸਾਲ, 25 ਸਾਲ ਤਾਂ ਇਹਨਾਂ ਨੇ ਦੇਖਣਾ ਹੀ ਆ। ਇਹ ਤਾਂ ਉਹ ਲੋਕ ਬੈਠੇ ਆ ਜਿਹੜੇ ਮੋਦੀ ਜੀ ਦੇ ਉਹ ਸ਼੍ਰੇਸ਼ਟ ਭਾਰਤ ਚਾਹੁੰਦੇ ਆ। ਤੁਸੀਂ ਸਾਰੇ ਤੁਹਾਡੇ ਕੋਲ ਦੇਖਿਓ ਟਾਈਮ ਮਿਲਣਾ ਹੈ ਮੂਹਰੇ। ਉਹ ਕੀ ਮੈਂ ਕਹਿ ਰਿਹਾ, ਕਿਉਂ? ਕਿਉਂਕਿ ਅੱਜ ਸਾਡਾ ਦੇਸ਼ ਪੰਜਵੇਂ ਨੰਬਰ ਤੇ ਆ ਗਿਆ। ਤੇ ਸ਼੍ਰੇਸ਼ਟ ਭਾਰਤ ਮਤਲਬ ਪਹਿਲੇ ਨੰਬਰ ਤੇ ਹੋਊਗਾ, ਉਦੋਂ ਦੁਨੀਆ ਦੇਖੋ ਕਿਵੇਂ ਸਾਡੇ ਵੱਲ ਦੇਖੇਗੀ, ਇਹ ਦੇਸ਼ ਕੀ ਬਣੇਗਾ। ਤੇ ਮੋਦੀ ਸਾਹਿਬ ਨੇ ਉਹ ਪਹਿਲਾਂ ਕਹਿੰਦੇ ਸੋਨੇ ਦੀ ਚਿੜੀ, ਉਹ ਸੋਨੇ ਦੀ ਚਿੜੀ ਨਹੀਂ ਗੀ ਹੁਣ ਸਾਡਾ ਦੇਸ਼। ਉਹ ਚਿੜੀ ਨੂੰ ਤਾਂ ਕਦੇ ਲੁੱਟ ਖਾ ਗਏ ਸਭ। ਜਿੱਥੇ ਪਾਰਲੀਮੈਂਟ 'ਚ, ਨਵੀਂ ਪਾਰਲੀਮੈਂਟ ਜਿਹੜੀ ਜਿੱਥੇ ਅਸੀਂ ਬੈਠੇ ਆ, ਕਾਨੂੰਨ ਬਣਾਉਂਦੇ ਆ, ਉਹਦੇ ਉੱਤੇ ਉਹ ਪੁਰਾਣਾ ਸ਼ੇਰ ਨਹੀਂ, ਹੁਣ ਸਾਡਾ ਦੇਸ਼ ਸੋਨੇ ਦਾ ਸ਼ੇਰ ਅਤੇ ਉਹਦੇ ਦੰਦ ਵੀ ਆ, ਉਹ ਦੰਦਾਂ ਤੋਂ ਬਗੈਰ ਨਹੀਂ ਗਾ। ਤੇ ਪਾਕਿਸਤਾਨ ਵਰਗਾ ਝਾਕੂਗਾ, ਤੇਰੇ ਸਰਜੀਕਲ ਸਟ੍ਰਾਈਕ ਵੀ ਹੋਊਗੀ। ਹੁਣ ਤੂੰ ਬੰਬ ਚਲਾ ਕੇ ਦਿਖਾ ਕਿਤੇ। ਇਸ ਕਰਕੇ ਬਹੁਤ ਤਬਦੀਲੀ ਆ, ਤਾਂ ਮੋਦੀ ਜੀ ਵੱਲ ਨੂੰ ਖਿੱਚ ਪੈਂਦੀ ਆ। ਐਵੇਂ ਨਹੀਂ ਮੋਦੀ ਮੋਦੀ ਕਿਸੇ ਦੇ ਮੂੰਹ ਚੋਂ ਭਾਰਾ ਅੱਜ ਆਪਣੇ ਮਾਂ ਦਾ ਨਾਮ 10 ਵਾਰ ਨਹੀਂ ਨਿਕਲਦਾ, ਬਾਪ ਦਾ ਨਹੀਂ ਨਿਕਲਦਾ, ਤੇ ਅੱਜ ਹਰ ਮੋਦੀ ਕਿਉਂ ਕਰ ਰਿਹਾ? ਕੋਈ ਉਸ ਵਾਹਿਗੁਰੂ, ਉਸ ਪ੍ਰਮਾਤਮਾ ਦੀ ਕਿਰਪਾ ਹੈ, ਉਸ ਕਿਰਪਾ ਤੋਂ ਬਗੈਰ ਨਹੀਂ। ਅੱਜ ਅਗਲਾ ਕਹਿੰਦਾ ਛੱਡੋ ਬਿੱਟੂ ਕੌਣ ਆ ਜੀ, ਤੁਸੀਂ ਛੱਡੋ, ਅਸੀਂ ਤਾਂ ਮੋਦੀ ਦੇ ਨਾਂ ਤੇ ਵੋਟ ਪਾਉਣੀ ਹੈ। ਅੱਜ ਇਹ ਤਾਕਤ ਆ ਮੋਦੀ ਦੀ ਕਿ ਸਾਨੂੰ ਹੋਰ ਕੁਝ ਚਾਹੀਦਾ ਵੀ ਨਹੀਂ। ਜੇ ਇਹ ਇੱਕ ਬੰਦਾ ਉੱਥੇ ਬੈਠਾ ਦੇਖ ਰਿਹਾ ਵੀ ਇੱਥੇ ਫੁੱਲ ਦਾ ਕੈਂਡੀਡੇਟ ਚੁਣਿਆ ਗਿਆ ਤੇ ਇੱਥੇ ਅਫਸਰ ਮੁਲਾਜ਼ਮ ਡਰਦੇ ਵੀ ਯਾਰ ਪਤਾ ਨਹੀਂ ਕਿੱਥੋਂ ਮੋਦੀ ਨੇ ਦੇਖ ਲੈਣਾ, ਮੋਦੀ ਕੋਲ ਕਿੱਥੋਂ ਰਿਪੋਰਟ ਪਾਏ, ਸਿੱਧੇ ਤੀਰ ਵਰਗੇ ਹੋ ਜਾਂਦੇ ਆ। ਤੁਹਾਨੂੰ ਮੈਂ ਦਿਖਾਊਂ ਚਾਰ ਤੋਂ ਬਗੈਰ ਲੁਧਿਆਣੇ ਹੀ ਤੀਰ ਵਰਗੇ ਸਿੱਧੇ ਹੋਏ। ਤੇ ਪਰ ਸਾਰੇ ਹੀ ਕਾਂਗਰਸੀਆਂ ਨੂੰ ਇਹ ਕਹਿਣਾ ਵੀ ਭਾਈ ਤੁਹਾਡਾ ਬਿੱਟੂ ਹੀ ਇੱਧਰ ਆ ਗਿਆ, ਤੁਹਾਡਾ ਫਲਾਨਾ ਇੱਧਰ ਆ ਗਿਆ, ਤੁਸੀਂ ਕਿਹੜੇ ਚੱਕਰਾਂ, ਕਿਸ ਚੱਕਰ ਮੇਂ ਪੜੇ ਹੋ? ਹੈ ਜੀ, ਆਰਾਮ ਨਾਲ ਆਓ, ਅਸੀਂ ਤੁਹਾਨੂੰ ਸਾਂਭਣ ਵਾਲੇ ਬੈਠੇ ਹਾਂ। ਤੇ ਇਸ ਕਰਕੇ ਆਮ ਆਦਮੀ ਨੂੰ ਤਾਂ ਕਹਿਣਾ ਕੀ ਹੈ, ਜਿਹੜਾ 15 ਸੀਟਾਂ ਤੇ ਲੜ ਰਹੇ ਆ, ਉਹਨਾਂ ਦੇ ਉੱਤੇ ਵੋਟ ਪਾ ਕੇ ਆਪਾਂ ਕਰਾਂਗੇ ਕੀ? ਵੋਟ ਖਰਾਬ ਕਰਨ ਵਾਲੀ ਗੱਲ ਆ। ਜੇ ਕੋਈ ਮੈਨੂੰ ਦੱਸੋ, ਇਸ ਵੇਲੇ ਸਰਕਾਰ ਕਿਹਦੀ ਬਣਨੀ ਹੈ, ਮੈਨੂੰ ਹੱਥ ਖੜਾ ਕਰਕੇ ਦੱਸੋ। ਫਿਰ ਇਹ ਤੁਹਾਡਾ, ਜੇ ਕੋਈ ਕਾਂਗਰਸ ਨੂੰ ਵੋਟ ਪਾਏਗਾ, ਉਹ ਵੋਟ ਦਾ ਕੀ ਫਾਇਦਾ ਹੋਏਗਾ? ਜੇ ਕੋਈ ਆਮ ਆਦਮੀ ਨੂੰ ਪਾਏਗਾ, ਉਹਦਾ ਕੀ ਹੋਏਗਾ? ਰੱਬ ਦੇ ਵਾਸਤੇ ਉਹਨਾਂ ਨੂੰ ਸਮਝਾਓ ਵੀ ਫੈਸਲਾ ਹੋ ਚੁੱਕਿਆ ਲੁਧਿਆਣੇ 'ਚ। ਅੱਜ ਜਿੰਨੇ ਬੈਠੇ ਆ ਮੋਦੀ ਭਗਤ, ਇਹਨਾਂ ਨੇ ਫੈਸਲਾ ਕਰ ਲਿਆ ਵੀ ਲੁਧਿਆਣੇ ਦੇ ਵਿੱਚ ਕਮਲ ਦਾ ਫੁੱਲ ਤੇ ਮੋਦੀ ਜਿੱਤੇਗਾ। ਇੱਕ ਵਾਰ 12, ਤਿੰਨ ਵਾਰ ਨਾਅਰੇ ਲਾ ਕੇ ਦੱਸ ਦਿਓ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ। ਧੰਨਵਾਦ, ਧੰਨਵਾਦ, ਧੰਨਵਾਦ।